सुफलां मलयज शीतलां शस्यश्यामलां मातरं वंदे मातरम्। शुभ्रज्योत्स्ना पुलकित यामिनी फुल्लकुसुमित द्रुमदल शोभिनी सुहासिनी सुमधुर भाषिनी सुखदां वरदां मातरं वंदे मातरं वंदे मातरम्।
भारत माता की जय।
ਹੁਣ ਮੈਂ ਬੇਨਤੀ ਕਰੂੰਗਾ ਸਾਡੇ ਯੁਵਾ ਮੋਰਚਾ ਦੇ, OBC ਮੋਰਚਾ, SC ਮੋਰਚਾ, ਮਹਿਲਾ ਮੋਰਚਾ, ਕਿਸਾਨ ਮੋਰਚਾ।
5 मिनट का समय है मंत्री जी के पास। इसके बाद मंत्री जी यहाँ से जाने वाले हैं, तो अनुशासन में रहेंगे।
हाँ जी प्रधान जी।
सभी
Okay sir, okay sir.
ਕਿਰਪਾ ਕਰਕੇ ਕੇਵਲ ਮੰਡਲ ਪ੍ਰਧਾਨ ਲੈਣ, ਅਨੁਸ਼ਾਸਨ ਕਾਇਮ ਰੱਖੋ ਤਾਂ ਕਿ ਸਭ ਦੀ ਤਸਵੀਰ ਅਨੁਰਾਗ ਠਾਕੁਰ ਜੀ ਦੇ ਨਾਲ ਆ ਸਕੇ।
ਸ਼੍ਰੀ ਅਨੁਰਾਗ ਠਾਕੁਰ ਜੀ, ਜੋ ਮੌਜੂਦਾ ਮੈਂਬਰ ਪਾਰਲੀਮੈਂਟ ਨੇ ਔਰ ਮੌਜੂਦਾ ਏਮਸ ਦੇ ਗਵਰਨਰ ਬਾਡੀ ਦੇ ਮੈਂਬਰ ਨੇ, ਜੋ ਅੱਜ ਏਮਸ ਦੇ ਵਿਜ਼ਿਟ ਤੇ ਆਏ ਸੀ ਤੇ ਉਹਨਾਂ ਦੀ ਵੀ ਇੱਛਾ ਸੀ ਕਿ ਤੁਹਾਨੂੰ ਸਾਰਿਆਂ ਨੂੰ ਮਿਲਿਆ ਜਾਵੇ ਤੇ ਪਾਰਟੀ ਦੇ ਕਾਰਜਕਰਤਾ ਨੂੰ ਮਿਲਿਆ ਜਾਵੇ। ਔਰ ਇਹ ਰਾਸ਼ਟਰੀ ਪ੍ਰਧਾਨ ਰਹਿ ਚੁੱਕੇ ਯੁਵਾ ਮੋਰਚਾ ਦੇ। ਔਰ ਇਸ ਤੋਂ ਮੈਂ ਚਾਹੁੰਦਾ ਕਿ ਵੀ ਟਾਈਮ ਜ਼ਿਆਦਾ ਨਾ ਲੈਂਦੇ ਹੋਏ ਤੁਹਾਡੇ ਨਾਲ ਜਿਹੜਾ ਵੀ ਵਾਰਤਾਲਾਪ ਹੈ, ਉਹ ਆਪਾਂ ਸ਼ੁਰੂ ਕਰਵਾਈਏ। ਅਨੁਰਾਗ ਜੀ।
ਨਮਸਕਾਰ, ਸਤਿ ਸ਼੍ਰੀ ਅਕਾਲ। ਪਹਿਲੇ ਤਾਂ ਤੁਹਾਡਾ ਸਾਰਿਆਂ ਦਾ ਧੰਨਵਾਦ। ਛੁੱਟੀ ਵਾਲੇ ਦਿਨ, ਵੈਸੇ ਤਾਂ ਮੀਡੀਆ ਦੀ ਕੋਈ ਛੁੱਟੀ ਹੁੰਦੀ ਨਹੀਂ, ਪਰ ਸੰਡੇ ਵਾਲੇ ਦਿਨ ਵੀ, ਰਵੀਵਾਰ ਵਾਲੇ ਦਿਨ ਤੁਸੀਂ ਸਾਰੇ ਆਪਣਾ ਟਾਈਮ ਕੱਢ ਕੇ ਆਏ ਹੋ। ਜਿੱਥੇ ਤੱਕ All India Institute of Medical Sciences, AIIMS Bathinda ਦੀ ਗੱਲ ਹੈ, ਉਹਦੀ ਇੰਸਟੀਟਿਊਸ਼ਨਲ ਬਾਡੀ ਦੀ ਅੱਜ ਮੀਟਿੰਗ ਸੀ। ਮੀਟਿੰਗ ਬਹੁਤ ਚੰਗੀ ਹੋਈ। ਬਹੁਤ ਵਧੀਆ ਕੈਂਪਸ ਏਮਸ ਬਠਿੰਡਾ ਦਾ ਬਣ ਕੇ ਤਿਆਰ ਹੋਇਆ ਹੈ, ਨਾ ਕੇਵਲ ਬਠਿੰਡਾ ਲਈ, ਬਾਕੀ ਜ਼ਿਲ੍ਹਿਆਂ ਲਈ, ਬਲਕਿ ਜਿਹੜੇ ਬਾਕੀ ਹੋਰ ਜ਼ਿਲ੍ਹੇ ਰਾਜਸਥਾਨ ਜਾਂ ਬਾਕੀ ਰਾਜਾਂ ਦੇ ਨੇ, ਉਹਨਾਂ ਤੋਂ ਵੀ ਬੜੇ ਲੋਕੀ ਇੱਥੇ ਆਪਣੇ ਇਲਾਜ ਕਰਾਉਣ ਲਈ ਆਉਂਦੇ ਨੇ। ਜਦੋਂ ਮੈਂ ਉੱਥੇ ਕੁਝ ਪੇਸ਼ੈਂਟਸ ਨੂੰ ਮਿਲਣ ਵੀ ਗਿਆ, ਤਾਂ ਮੈਂ ਦੇਖਿਆ ਕਿ ਉਹਨਾਂ ਨੂੰ ਇਹ ਸੀਗਾ ਕਿ ਜਿਹੜਾ ਇਨਡੋਰ ਪੇਸ਼ੈਂਟ ਹੈ, ਜਿਹਨੂੰ ਐਡਮਿਟ ਕੀਤਾ ਜਾਂਦਾ ਹੈ, ਉਹਦੇ ਪਰਿਵਾਰ ਵਾਲੇ ਜਦੋਂ ਉੱਥੇ ਰਹਿਣਾ ਹੋਏ ਤਾਂ ਫਿਰ ਸ਼ਹਿਰ 'ਚ ਰਹਿਣਗੇ ਤਾਂ ਪੈਸਾ ਬਹੁਤ ਲੱਗਦਾ ਹੈ। ਤਾਂ ਅਸੀਂ ਉਹਨਾਂ ਲਈ ਇੱਕ ਵਧੀਆ ਸੁਵਿਧਾ ਉੱਥੇ ਲਗਭਗ 300 ਬੈੱਡ ਦੀ, ਪੇਸ਼ੈਂਟ ਦੇ ਨਾਲ ਜਿਹੜਾ ਕੋਈ ਆਇਆ, ਉਹਦਾ ਰਿਸ਼ਤੇਦਾਰ, ਉਹਦੇ ਪਰਿਵਾਰਜਨ, ਉਹਦੇ ਲਈ ਬਣਵਾਉਣ ਜਾ ਰਹੇ ਹਾਂ। ਅਗਲੇ ਕੁਝ ਮਹੀਨਿਆਂ 'ਚ ਬਣ ਕੇ ਤਿਆਰ ਹੋ ਜਾਏਗੀ। ਉਸ ਤੋਂ ਬਾਅਦ ਉਹਨਾਂ ਲਈ ਇੱਕ ਵੱਡੀ ਸੁਵਿਧਾ ਉੱਥੇ ਹੋਏਗੀ। ਉਸ ਤੋਂ ਇਲਾਵਾ ਜਿਹੜਾ ਮੈਂ ਭਾਰਤੀ ਜਨਤਾ ਪਾਰਟੀ ਦੇ ਕਾਰਜਕ੍ਰਮ ਅੱਜ ਇੱਥੇ ਆਇਆ, ਮੇਰਾ ਮਨ ਸੀਗਾ ਕਿ ਬਠਿੰਡੇ ਆਇਆ ਤਾਂ ਮੈਂ ਆਪਣੇ ਯੁਵਾ ਸਾਥੀਆਂ ਨਾਲ ਮਿਲ ਕੇ ਜਾਵਾਂ, ਪਾਰਟੀ ਦੇ ਪ੍ਰਮੁੱਖ ਲੀਡਰਸ ਨਾਲ ਮਿਲ ਕੇ ਜਾਵਾਂ। ਸੋਚਿਆ ਤਾਂ ਸੀ ਗਿਣੇ ਚੁਣੇ ਕਾਰਜਕਰਤਾ ਹੋਣਗੇ, ਲੇਕਿਨ ਹਾਲ ਵੀ ਛੋਟਾ ਪੈ ਗਿਆ, ਜੋਸ਼ ਵੀ ਬਹੁਤ ਸੀ। ਇਹਦੇ ਪਿੱਛੇ ਕਾਰਨ ਹੈ ਜੋ ਹਾਲਾਤ ਅੱਜ ਪੰਜਾਬ ਦੇ ਹੋ ਗਏ ਨੇ। ਪੰਜਾਬ ਦੀ ਜਨਤਾ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰਦੀ ਹੈ। ਪੰਜਾਬ ਦੀ ਜਨਤਾ ਨੂੰ ਲੱਗਦਾ ਪੰਜਾਬ ਤੇ ਕਬਜ਼ਾ ਕਰ ਲਿਆ ਹੈ। ਪੰਜਾਬ 'ਚ ਸਰਕਾਰ ਪੰਜਾਬੀਆਂ ਦੀ ਬਣਾਈ ਸਰਕਾਰ ਤਾਂ ਹੈ, ਪਰ ਚਲਾਉਣ ਵਾਲਾ ਕੋਈ ਹੋਰ ਹੈ। ਜਿੱਦਾਂ ਯੂਪੀਏ ਦੀ ਸਰਕਾਰ 'ਚ ਰਿਮੋਟ ਕੰਟਰੋਲ ਕਿਸੇ ਹੋਰ ਦੇ ਹੱਥ ਸੀ, ਸੀਗੇ ਸਰਦਾਰ ਮਨਮੋਹਨ ਸਿੰਘ ਜੀ ਪ੍ਰਧਾਨ ਮੰਤਰੀ, ਚਲਦੀ ਸਰਕਾਰ ਕਿਤੇ ਹੋਰ ਤੋਂ ਸੀ। ਇੱਥੇ ਵੀ ਸਰਦਾਰ ਭਗਵੰਤ ਮਾਨ ਤਾਂ ਹੈ ਮੁੱਖ ਮੰਤਰੀ, ਪਰ ਸਰਕਾਰ ਕੌਣ ਚਲਾ ਰਿਹਾ? ਕਿਹਦਾ ਕਬਜ਼ਾ ਹੈ? ਕਿਹਦੇ ਨਿਰਣੇ? ਕੌਣ ਪੰਜਾਬ 'ਚ ਭ੍ਰਸ਼ਟਾਚਾਰ ਕਰਨ ਲਈ ਮਜਬੂਰ ਕਰ ਰਿਹਾ ਹੈ? ਕੌਣ ਪੰਜਾਬੀਆਂ ਨਾਲ ਕੀਤੇ ਗਏ ਵਾਅਦਿਆਂ ਨੂੰ ਪੂਰਾ ਨਹੀਂ ਕਰ ਰਿਹਾ? 3.5 ਸਾਲ ਬੀਤਣ ਤੋਂ ਬਾਅਦ ਵੀ 1100 ਰੁਪਈਆ ਮਹਿਲਾਵਾਂ ਦੇ ਖਾਤੇ 'ਚ ਨਹੀਂ ਆਇਆ। ਲੱਖਾਂ ਨੌਜਵਾਨਾਂ ਨੂੰ ਨੌਕਰੀ ਦੇਣੇ ਸੀ, ਨਹੀਂ ਦਿੱਤੀਆਂ। ਚਿੱਟਾ ਮੁਕਤ, ਨਸ਼ਾ ਮੁਕਤ ਪੰਜਾਬ ਕਰਨਾ ਸੀ, ਨਹੀਂ ਕੀਤਾ। ਗਲਾ ਫਾੜ ਫਾੜ ਕੇ ਆਮ ਆਦਮੀ ਪਾਰਟੀ ਦੇ ਨੇਤਾ ਉਦੋਂ ਕਹਿੰਦੇ ਸੀ ਕਿ ਸਾਰੀਆਂ ਫਸਲਾਂ ਤੇ ਐਮਐਸਪੀ ਦੇ ਦਾਮ ਦੇਵਾਂਗੇ। ਦਿੱਤੇ? ਕਿਸੇ ਨੂੰ ਨਹੀਂ ਮਿਲਿਆ। ਹਰ ਵਰਗ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰਦਾ ਹੈ ਤੇ ਪੰਜਾਬ ਦੇ ਲੋਕੀ ਥੋੜੇ ਘਬਰਾਏ ਰਹਿੰਦੇ ਨੇ, ਪਤਾ ਨਹੀਂ ਕਿੱਥੇ ਗੈਂਗਵਾਰ ਹੋ ਜਾਣੀ, ਕਿਹੜੇ ਗੈਂਗਵਾਰ ਦੇ ਬੰਦੇ ਨੇ ਕਿਹਨੂੰ ਮਾਰ ਦੇਣਾ ਹੈ। ਵਪਾਰੀ ਹੈ, ਅਧਿਕਾਰੀ ਹੈ, ਨੇਤਾ ਹੈ, ਅਭਿਨੇਤਾ ਹੈ, ਖਿਲਾੜੀ ਹੈ, ਜਿਹਦਾ ਥੋੜਾ ਨਾਮ ਹੋ ਗਿਆ, ਉਹ ਆਪਣੇ ਆਪ ਨੂੰ ਥੋੜਾ ਜਿਹਾ ਅਸੁਰੱਖਿਅਤ ਮਹਿਸੂਸ ਕਰਦਾ ਹੈ, ਉਹ ਘਬਰਾਇਆ ਫਿਰਦਾ ਹੈ। ਜੇਲ੍ਹਾਂ ਤੋਂ ਗੈਂਗ ਚੱਲਦੀ ਪਈ। ਪੰਜਾਬ ਸਰਕਾਰ ਪੂਰੀ ਤਰ੍ਹਾਂ ਫੇਲ ਹੋ ਗਈ, ਆਮ ਆਦਮੀ ਦੀ ਪਾਰਟੀ ਦੀ ਸਰਕਾਰ ਪੂਰੀ ਤਰ੍ਹਾਂ ਫੇਲ ਹੋ ਗਈ, ਕਿਉਂਕਿ ਇਹ ਕਿਸੇ ਇੱਕ ਪੰਜਾਬੀ ਦੇ ਦੁਆਰਾ ਚਲਾਈ ਸਰਕਾਰ ਨਹੀਂ ਹੈ। ਇਹ ਬਾਹਰੋਂ ਆਏ ਬੰਦਿਆਂ ਨੇ, ਜਿਨ੍ਹਾਂ ਨੂੰ ਦਿੱਲੀ ਵਾਲੇ ਨਕਾਰਤਾ, ਜਿਹੜੇ ਤਿੰਨੋਂ ਜੇਲ੍ਹ ਗਏ ਦਿੱਲੀ 'ਚ, ਜਿਹੜੇ ਤਿੰਨੋਂ ਦਿੱਲੀ 'ਚ ਜੇਲ੍ਹ ਗਏ ਸ਼ਰਾਬ ਘੁਟਾਲੇ ਦੇ ਚੱਕਰ 'ਚ ਤੇ ਬਾਕੀ ਘੁਟਾਲਿਆਂ 'ਚ, ਅੱਜ ਉਹ ਤਿੰਨੋਂ ਬੰਦੇ ਦਿੱਲੀ ਨਜ਼ਰ ਨਹੀਂ ਆਉਂਦੇ, ਉਹ ਪੰਜਾਬ ਦੇ ਮੰਤਰੀਆਂ ਦੇ ਘਰਾਂ 'ਚ ਆ ਕੇ ਰਹਿੰਦੇ ਨੇ, ਪੰਜਾਬ ਦੇ ਸਰਕਾਰ ਦੇ ਨਿਰਣੇ ਕਰਦੇ ਨੇ।
ਤੇ ਜਵਾਬਦੇਹੀ ਖੜੀ ਕਰਨਗੇ ਤੇ ਭਗਵੰਤ ਮਾਨ ਦੀ ਕਰਨਗੇ। ਅੱਜ ਆਮ ਆਦਮੀ ਪਾਰਟੀ ਦੇ ਅੰਦਰ ਕਹਿੰਦੇ ਨਾ ਜਵਾਲਾਮੁਖੀ ਫਟਣ ਜੈਸੀ ਸਥਿਤੀ ਆ ਗਈ। ਵੋਲਕੈਨੋ ਇਰਪਟ ਹੁੰਦਾ ਜਦੋਂ ਬਹੁਤ ਗਰਮੀ ਆ ਜਾਵੇ, ਬਹੁਤ ਉਬਾਲਾ ਲੱਗੇ ਅੰਦਰੋਂ, ਉਹੋ ਜਿਹੀ ਹਾਲਤ ਅੱਜ ਆਮ ਆਦਮੀ ਪਾਰਟੀ ਦੇ ਅੰਦਰ ਹੈ। ਤੁਸੀਂ ਅਗਲੇ 6 ਮਹੀਨਿਆਂ ਬਾਅਦ ਦੇਖਿਓ, ਇੱਕ ਇੱਕ ਕਰਕੇ ਇਹਨਾਂ ਦੇ ਨੇਤਾਵਾਂ ਨੇ ਛੱਡਣਾ ਸ਼ੁਰੂ ਕਰ ਦੇਣਾ। ਕੋਈ ਇਸਤੀਫਾ ਦੇਗਾ ਵਿਧਾਇਕ, ਕੋਈ ਦੂਸਰੀ ਪਾਰਟੀ ਜੁਆਇਨ ਕਰੇਗਾ, ਕੋਈ ਐਮਪੀ ਛੱਡੇਗਾ, ਕਿਉਂਕਿ ਸਾਰਿਆਂ ਨੂੰ ਲੱਗਦਾ ਹੈ ਕਿ ਇਹ ਪਾਰਟੀ ਕਹਿੰਦੀ ਕੁਛ ਹੈ, ਕਰਦੀ ਕੁਛ ਹੈ। ਖਾਬ ਵੱਡੇ ਵੱਡੇ ਦਿਖਾਉਂਦੀ ਹੈ, ਬਾਅਦ ਚੋਂ ਦਿੰਦੀ ਕੁਛ ਨਹੀਂ। ਅੱਜ ਮੈਂ ਇੰਨਾ ਹੀ ਕਹਿਣ ਆਇਆ ਸੀ ਕਾਰਜਕਰਤਾ ਨੂੰ ਕਿ ਸਰਕਾਰ ਅਗਲੀ ਭਾਰਤੀ ਜਨਤਾ ਪਾਰਟੀ ਬਣਾਵੇ। ਇਹਦੇ ਲਈ ਪੋਲਿੰਗ ਬੂਥ ਤੋਂ ਲੈ ਕੇ ਆਪਣੇ ਆਪਣੇ ਮੰਡਲਾਂ 'ਚ ਭਾਰਤੀ ਜਨਤਾ ਪਾਰਟੀ ਨੂੰ ਹੋਰ ਮਜ਼ਬੂਤ ਕਰਨਾ ਹੈ, ਨੀਚੇ ਕੰਮ ਕਰਨਾ ਹੈ, ਪੋਲਿੰਗ ਬੂਥ ਜਿੱਤਣੇ ਹੈ ਤੇ ਪੂਰੀ ਤਾਕਤ ਲਗਾ ਕੇ ਕੰਮ ਖੜਾ ਕਰਨਾ ਹੈ।
अनुराग जी, केजरीवाल साहब ने थोड़े दिन पहले बयान दिया था कि 5 साल की टर्म पूरी करके भगवंत मान अगले 5 साल में पंजाब के मुख्यमंत्री भगवंत मान।
अगर पहले 5 साल के 3.5 साल में भगवंत मान जी मुख्यमंत्री रहते हुए निर्णय नहीं कर पा रहे, जनता के बीच में जा नहीं पा रहे, कहते थे मैं पैदल चलूंगा जनता के बीच में, ਉਹ ਗੱਡੀਓਂ ਥੱਲੇ ਨਹੀਂ ਉਤਰਦੇ, ਚਾਰ ਕਦਮ ਸਿੱਧੇ ਨਹੀਂ ਚੱਲਣਾ। ਪੈਦਲ ਕਿਉਂ ਨਹੀਂ ਚੱਲ ਪਾ ਰਹੇ? ਪਿੱਛੇ ਕਾਰਨ ਮੈਨੂੰ ਕਹਿਣ ਦੀ ਲੋੜ ਨਹੀਂ, ਸਾਰਿਆਂ ਨੂੰ ਪਤਾ ਹੀ ਹੈ।
ਅੱਛਾ ਅਨੁਰਾਗ ਜੀ, ਜਿਸ ਤਰ੍ਹਾਂ
ਅਨੁਰਾਗ ਜੀ, ਤੁਸੀਂ ਗੱਲ ਕੱਟਦੇ ਕਿਉਂ ਪਏ ਹੋ? ਮੈਂ ਚੱਲਣ ਦੀ ਚੱਲੇ ਕਿਤੇ ਮੁੱਖ ਮੰਤਰੀ ਜੀ ਪੈਦਲ ਨਹੀਂ ਚੱਲੇ, ਚੱਲਣਗੇ ਤਾਂ ਪਤਾ ਚੱਲ ਜਾਏਗਾ। ਜਨਤਾ 'ਚ ਰਹਿੰਦੇ ਹੀ ਨਹੀਂ ਜੀ।
ਅਨੁਰਾਗ ਜੀ।
ਇਹ ਪੁੱਛ ਲਓ।
ਅੱਛਾ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਅਕਾਲੀ ਦਲ ਤੇ ਬੀਜੇਪੀ ਦਾ ਗੱਠਜੋੜ ਰਿਹਾ 30 ਸਾਲ ਲਗਾਤਾਰ, ਤੇ 22 ਦੇ ਵਿੱਚ ਵੀ ਤੁਸੀਂ ਇਕੱਲੇ ਚੋਣਾਂ ਲੜੀਆਂ ਤੇ ਅਕਾਲੀ ਦਲ ਨੇ ਵੀ ਇਕੱਲਾ ਚੋਣਾਂ ਲੜੀਆਂ। ਹੁਣ ਲੱਗਦਾ ਵੀ 27 ਦੇ ਵਿੱਚ ਫਿਰ ਗੱਠਜੋੜ ਹੋਣ ਦੀ ਉਮੀਦ ਹੈਗੀ ਹੈ?
ਤੁਸੀਂ ਅੱਜ ਦੇ ਸਮੇਂ ਭਾਰਤੀ ਜਨਤਾ ਪਾਰਟੀ ਦਾ ਗ੍ਰਾਫ ਦੇਖੋ, ਲਗਾਤਾਰ ਸਾਡਾ ਵੋਟ ਬੈਂਕ ਵੱਧ ਰਿਹਾ ਹੈ, ਲਗਾਤਾਰ ਲੋਕੀ ਭਾਰਤੀ ਜਨਤਾ ਪਾਰਟੀ ਨੂੰ ਜੁਆਇਨ ਕਰ ਰਹੇ ਨੇ ਤੇ ਅਗਲੇ 1.5 ਸਾਲਾਂ ਤੁਸੀਂ ਇੱਕ ਤਰਫੀ ਹਵਾ ਭਾਰਤੀ ਜਨਤਾ ਪਾਰਟੀ ਦੇ ਪੱਖ ਦੇਖੋਗੇ, ਕਿਉਂਕਿ ਜਨਤਾ ਨੇ ਦੇਖ ਲਿਆ ਹੈ। ਕਾਂਗਰਸ ਨੂੰ ਵੀ ਟਰਾਈ ਕਰਕੇ ਦੇਖ ਲਿਆ, ਕਾਂਗਰਸ ਤੋਂ ਦੁਖੀ ਹੋ ਕੇ ਆਮ ਆਦਮੀ ਪਾਰਟੀ ਨੂੰ ਥੋਕ 'ਚ ਵੋਟਾਂ ਪਾਈਆਂ ਤੇ ਆਮ ਆਦਮੀ ਪਾਰਟੀ ਨੇ ਠੋਕਰ ਮਾਰਨ ਦਾ ਕੰਮ ਕੀਤਾ ਹੈ। ਹੁਣ ਵਿਕਲਪ ਕੋਈ ਹੈ ਤਾਂ ਭਾਰਤੀ ਜਨਤਾ ਪਾਰਟੀ।
ਗੱਠਜੋੜ ਨਹੀਂ ਹੋਣਾ ਤੁਹਾਡਾ ਅਕਾਲੀ ਦਲ ਕਿਆ?
ਰਾਜ ਜੀ, ਜਿਹੜੇ ਆਪਣੇ ਸਕੀਮਾਂ ਸੈਂਟਰ ਗਵਰਨਮੈਂਟ ਜਿਹੜੇ ਦੇ ਰਹੀ ਆ, ਆਮ ਜਨਤਾ ਤੱਕ ਨਹੀਂ ਪਤਾ ਲੱਗਦਾ ਵੀ ਕੌਣ ਦੇ ਰਿਹਾ, ਪੰਜਾਬ ਸਰਕਾਰ ਦੇ ਰਹੀ ਆ ਕਿ ਸੈਂਟਰ ਦੇ ਰਹੀ ਆ। ਨਾ ਕਾਰਜਕਰਤਾ ਵੱਲੋਂ, ਨਾ ਸਰਕਾਰੀ ਅਧਿਕਾਰੀਆਂ ਵੱਲੋਂ ਦੱਸਿਆ ਜਾ ਰਿਹਾ।
ਬੜਾ ਚੰਗਾ ਤੁਸੀਂ ਪ੍ਰਸ਼ਨ ਉਠਾਇਆ ਵੀ ਹੈ ਤੇ ਹਾਈਲਾਈਟ ਵੀ ਕੀਤਾ। ਜਿੱਦਾਂ ਅਨਾਜ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਦੀ ਸਰਕਾਰ ਦਿੰਦੀ ਹੈ, 80 ਕਰੋੜ ਲੋਕਾਂ ਨੂੰ ਦੇਸ਼ ਭਰ ਦਿੰਦੀ ਹੈ। 5 ਲੱਖ ਰੁਪਏ ਦਾ ਇਲਾਜ ਆਯੁਸ਼ਮਾਨ ਭਾਰਤ ਯੋਜਨਾ 'ਚ ਗਰੀਬ ਪਰਿਵਾਰਾਂ ਨੂੰ ਤਾਂ ਦਿੰਦੀ ਹੈ 60 ਕਰੋੜ ਨੂੰ, 70 ਸਾਲ ਤੋਂ ਜ਼ਿਆਦਾ ਵਾਲੇ ਅਮੀਰ ਗਰੀਬ ਸਾਰੇ ਉਹਨਾਂ ਨੂੰ ਦਿੰਦੀ ਹੈ। ਪੰਜਾਬ ਨੇ ਲਾਗੂ ਕਰਤਾ ਹੈ।
ਆਯੁਸ਼ਮਾਨ ਭਾਰਤ ਲਾਗੂ ਕੀਤਾ ਹੈ ਪੰਜਾਬ ਨੇ?
10 ਲੱਖ ਦਾ ਕਹਿ ਰਹੇ ਹੋ,
10 ਲੱਖ ਰੁਪਇਆ ਮੁੱਖ ਮੰਤਰੀ ਸਕੀਮ ਜਿਹੜੀ ਹੈ ਇਹਨਾਂ ਨੇ ਸ਼ੁਰੂ ਉਹਦੇ ਵਿੱਚ 5 ਲੱਖ।
2 ਅਕਤੂਬਰ ਤੋਂ ਸਟਾਰਟ ਕਰਨਾ।
ਮੈਂ ਪੁੱਛ ਰਿਹਾ, ਕੀਤਾ ਹੈ?
ਨਹੀਂ ਕੀਤਾ।
ਨਹੀਂ ਕੀਤਾ।
ਇਹ ਤੁਹਾਡੇ ਵਾਲਾ
ਫਿਰ ਨਾ ਮੁਫਤ ਇਲਾਜ ਇਹਨਾਂ ਨੇ ਹੋਣ ਦਿੱਤਾ ਜਿਹੜਾ ਕੇਂਦਰ ਸਰਕਾਰ ਵੱਲੋਂ ਮਿਲਣਾ ਸੀ। ਯਾਨੀ ਕਿ ਏਮਸ ਹੈ ਕੇਂਦਰ ਸਰਕਾਰ ਦਾ ਤਾਂ ਇੱਥੇ ਚੱਲੇਗਾ, ਪੀਜੀਆਈ ਆਏਗਾ ਤਾਂ ਚੱਲੇਗਾ, ਬਾਕੀ ਹਸਪਤਾਲਾਂ 'ਚ ਨਹੀਂ। ਗਰੀਬਾਂ ਦੇ ਹੱਕ ਕਿਉਂ ਆਮ ਆਦਮੀ ਪਾਰਟੀ ਛੀਨਦੀ ਹੈ? ਦੂਸਰਾ, ਇਹਨਾਂ ਦੀ ਸਾਰਿਆਂ ਨਾਲੋਂ ਵੱਡੀ ਫੇਲ ਸਕੀਮ ਇੱਕ ਮੁਹੱਲਾ ਕਲੀਨਿਕ ਦਿੱਲੀ ਸੀ। ਉੱਥੇ ਮੁਹੱਲੇ ਦੇ ਕਲੀਨਿਕ ਪਹਿਲੇ ਤਾਂ ਖੁੱਲੇ ਨਹੀਂ, ਜਿੱਥੇ ਖੁੱਲੇ ਉੱਥੇ ਡਾਕਟਰ ਨਹੀਂ, ਜਿੱਥੇ ਡਾਕਟਰ ਪਹੁੰਚੇ ਉੱਥੇ ਦਵਾਈ ਨਹੀਂ, ਜਿੱਥੇ ਦਰਵਾਜ਼ੇ ਖੁੱਲੇ ਰਹਿ ਗਏ ਉੱਥੇ ਅਵਾਰਾ ਪਸ਼ੂ ਜ਼ਿਆਦਾ ਪਾਏ ਜਾਂਦੇ ਸੀ, ਮਰੀਜ਼ ਨਹੀਂ ਪਾਏ ਜਾਂਦੇ ਸੀ। ਇਹ ਮੇਰੀ ਨਹੀਂ, ਇਹ ਦਿੱਲੀ ਦੀ ਜਨਤਾ ਦੀ ਜ਼ੁਬਾਨ ਜ਼ੁਬਾਨ ਤੇ ਹੈ।
ਅਨੁਰਾਗ ਜੀ।
ਤੁਹਾਡੇ ਇੱਥੇ ਮੁਹੱਲਾ ਕਲੀਨਿਕ ਖੁੱਲ ਗਏ?
ਖੁੱਲੇ ਨੇ।
ਕਿੰਨੇ ਖੁੱਲੇ? ਕਦੇ ਚੈੱਕ ਕੀਤਾ ਕਿੰਨੀ ਓਪੀਡੀ ਹੈ, ਕਿੰਨੇ ਡਾਕਟਰ ਹੈ? ਜਾ ਕੇ ਦੇਖੋ, ਦੁਰਗਤੀ ਕੀਤੀ ਹੋਈ ਹੈ ਬਿਲਕੁਲ।
ਚੋਰੀਆਂ ਹੀ ਹੋਈ ਜਾਂਦੀਆਂ ਜੀ, ਸਮਾਨ ਹੀ ਚੱਕ ਕੇ।
ਬੁਰਾ ਹਾਲ ਹੈ ਉੱਥੇ।
ਅਨੁਰਾਗ ਜੀ, ਪੰਜਾਬ ਸਰਕਾਰ ਲੈਂਡ ਪੂਲਿੰਗ ਪਾਲਿਸੀ ਲੈ ਕੇ ਆ ਰਹੀ ਹੈ, ਭਾਜਪਾ ਵੱਲੋਂ ਪੂਰਨ ਤੌਰ ਤੇ ਵਿਰੋਧ ਕੀਤਾ ਜਾ ਰਿਹਾ, ਪਰ ਆਮ ਆਦਮੀ ਪਾਰਟੀ ਦੇ ਆਗੂ ਕਹਿ ਰਹੇ ਹੈ ਵੀ ਇਹ ਪਾਲਿਸੀ ਕਿਸਾਨਾਂ ਦੇ ਹੱਕ 'ਚ ਹੈ, ਕਿਵੇਂ ਦੇਖਦੇ ਹੋ?
ਜਿੱਦਾਂ ਦਿੱਲੀ ਦਾ ਸ਼ਰਾਬ ਘੁਟਾਲਾ ਹੋਇਆ, ਉਸੇ ਤਰਜ਼ ਤੇ ਲੈਂਡ ਪੂਲਿੰਗ ਘੁਟਾਲਾ ਹੈ। ਅੱਜ ਮੇਰੇ ਤੋਂ ਲਿਖ ਕੇ ਲੈ ਲਓ, ਇਹ ਪਾਲਿਸੀ ਭਗਵੰਤ ਮਾਨ ਜੀ ਦੇ ਹੱਥੋਂ ਕਰਾਈ ਜਾ ਰਹੀ ਹੈ, ਕਰਵਾਉਂਦਾ ਪਿੱਛੇ ਕੋਈ ਹੋਰ ਪਿਆ ਹੈ। ਜੋ ਜੇਲ੍ਹ ਜਾਣ ਦਾ ਟਾਈਮ ਆਏਗਾ, ਜਿੱਦਾਂ ਅਰਵਿੰਦ ਕੇਜਰੀਵਾਲ ਜੀ ਨੇ ਆਪਣੇ ਉੱਥੇ ਕੈਬਨਿਟ 'ਚ ਵੀ ਸਾਈਨ ਨਹੀਂ ਕੀਤੇ ਸੀ, ਫਾਈਲ ਆਪਣੇ ਕੋਲ ਨਹੀਂ ਮੰਗਾਈ ਸੀ ਤੇ ਕਿਹਾ ਕਿ ਮੈਂ ਤਾਂ ਕੁਝ ਕੀਤਾ ਹੀ ਨਹੀਂ। ਇੱਥੇ ਵੀ ਇਹਨਾਂ ਨੇ ਇਹੀ ਕਰਨਾ। ਮਨੀਸ਼ ਸਿਸੋਦੀਆ ਜੀ, ਅਰਵਿੰਦ ਕੇਜਰੀਵਾਲ ਜੀ, ਸਤੇਂਦਰ ਜੈਨ ਜੀ, ਇਹ ਸਭ ਇੱਥੇ ਆ ਗਏ ਨੇ। ਇੱਥੇ ਦੇ ਚੁਣੇ ਹੋਏ ਪ੍ਰਤੀਨਿਧੀ ਨਹੀਂ ਹੈ, ਲੇਕਿਨ ਜਿਹੜੇ ਚੁਣੇ ਹੋਏ ਪ੍ਰਤੀਨਿਧੀ ਜਿਹੜੇ ਕੈਬਨਿਟ 'ਚ ਬੈਠ ਕੇ ਸਾਈਨ ਕਰਨਗੇ, ਉਹ ਭਵਿੱਖ ਦੇ ਵਿੱਚ ਜੇਲ੍ਹਾਂ 'ਚ ਜਾਣ ਦੀ ਤਿਆਰੀ ਰੱਖਣੀ ਚਾਹੀਦੀ ਹੈ।
ਅਨੁਰਾਗ ਜੀ, ਇੱਕ ਨਾ ਕਾਂਗਰਸ ਦੇ ਲੀਡਰਾਂ ਵੱਲੋਂ ਸੰਵਿਧਾਨ ਬਚਾਓ ਯਾਤਰਾ ਸ਼ੁਰੂ ਕੀਤੀ ਹੈ, ਕਹਿੰਦੇ ਸੰਵਿਧਾਨ ਗਲਤ ਲੋਕਾਂ ਦੇ ਹੱਥ ਵਿੱਚ।
ਕਾਂਗਰਸ ਸੰਵਿਧਾਨ ਬਚਾਓ ਯਾਤਰਾ ਕਰੇ ਤਾਂ ਇਹਦੇ ਨਾਲੋਂ ਵੱਡਾ ਮਜ਼ਾਕ ਦੇਸ਼ 'ਚ ਕੋਈ ਨਹੀਂ। ਸੰਵਿਧਾਨ ਬਾਬਾ ਸਾਹਿਬ ਅੰਬੇਦਕਰ ਨੇ ਬਣਾਇਆ। ਬਾਬਾ ਸਾਹਿਬ ਅੰਬੇਦਕਰ ਨੂੰ ਸੰਵਿਧਾਨ ਸਭਾ 'ਚ ਨਾ ਮੈਂਬਰ ਬਣੇ, ਇਹਦਾ ਪੂਰਾ ਵਿਰੋਧ ਕਾਂਗਰਸ ਦੇ ਪੰਡਿਤ ਨਹਿਰੂ ਜੀ ਨੇ ਕੀਤਾ, ਹਰਾਇਆ। ਉਹ ਫਿਰ ਜੋ ਦੂਸਰੀ ਜਗ੍ਹਾ ਤੋਂ ਬਣ ਕੇ ਆਏ, ਪੁਣੇ ਤੋਂ ਮੈਂਬਰ ਬਣੇ, ਜਦੋਂ ਉਹਨਾਂ ਨੇ ਸੰਵਿਧਾਨ ਦਿੱਤਾ, ਉਸ ਤੋਂ ਬਾਅਦ ਜੋ ਚੁਣਾਵ ਲੜਿਆ ਤਾਂ ਨਹਿਰੂ ਜੀ ਨੇ ਉਹਨਾਂ ਨੂੰ ਚੁਣਾਵ ਹਰਵਾਉਣ ਦਾ ਕੰਮ ਕੀਤਾ, ਪਾਰਟੀ ਤੋਂ ਬਾਹਰ ਕਰਨ ਦਾ ਕੰਮ ਕੀਤਾ, ਜਲੀਲ ਕਰਨ ਦਾ ਕੰਮ ਕੀਤਾ। ਪਹਿਲਾ ਸੰਵਿਧਾਨ ਸੰਸ਼ੋਧਨ ਮੀਡੀਆ ਦੇ ਰਿਲੇਟਡ, ਪਹਿਲਾ ਜਿਹੜਾ ਸੰਵਿਧਾਨ ਸੰਸ਼ੋਧਨ ਹੋਇਆ, ਉਹ ਜਨਤਾ ਦੀ ਮੀਡੀਆ ਦੀ ਆਵਾਜ਼ ਨੂੰ ਦਬਾਉਣ ਲਈ ਕੀਤਾ ਗਿਆ। ਸੁਪਰੀਮ ਕੋਰਟ ਨੇ ਉੱਤੇ ਰੋਕ ਲਗਾਈ। ਪੰਡਿਤ ਨਹਿਰੂ ਨੇ ਸਾਰਿਆਂ ਨਾਲੋਂ ਪਹਿਲੇ ਕੀਤਾ। ਇੰਦਰਾ ਗਾਂਧੀ ਦਾ ਸਮੇਂ ਆਇਆ, ਸਾਰਿਆਂ ਨਾਲੋਂ ਜ਼ਿਆਦਾ ਸੰਵਿਧਾਨ ਵਿਰੋਧੀ ਹਰਕਤਾਂ ਉਦੋਂ ਹੋਈਆਂ। ਸੰਵਿਧਾਨ ਦੀ ਆਤਮਾ ਹੀ ਕੁਚਲ ਕੇ ਰੱਖਤੀ।
ਆਰਟੀਕਲ 38, 9, 40, 41, 42, ਸਾਰੇ ਬਦਲਾਵ ਉਸ ਟਾਈਮ ਤੇ ਹੋਏ। ਯਾਨੀ ਕਿ ਇੱਕ ਤਰ੍ਹਾਂ ਮੂਲ ਜਿਹੜਾ ਸੀ ਸੰਵਿਧਾਨ ਦਾ ਖਤਮ ਹੀ ਕਰਤਾ। ਹੋਰ ਐਮਰਜੈਂਸੀ ਲਗਾਉਣਾ, ਲੋਕਤੰਤਰ ਤੋਂ ਇਸ ਤੋਂ ਵੱਡਾ ਕਾਲਾ ਦਿਵਸ ਕੋਈ ਨਹੀਂ। ਇਹ ਸੰਵਿਧਾਨ ਬਚਾਣਗੇ? ਅਰੇ, ਸੰਵਿਧਾਨ ਦੇ ਉੱਪਰ ਚਰਚਾ ਮੋਦੀ ਸਰਕਾਰ ਨੇ ਕਰਵਾਉਣੀ ਸ਼ੁਰੂ ਕੀਤੀ। ਸੰਵਿਧਾਨ ਦਿਵਸ ਅਸੀਂ ਮਨਾਇਆ 26 ਨਵੰਬਰ ਨੂੰ, ਪਾਰਲੀਮੈਂਟ ਚਰਚਾ ਕਰਾਈ ਪੂਰੇ ਦੇਸ਼ ਭਰ 'ਚ। ਅਸੀਂ ਯੂਥ ਪਾਰਲੀਮੈਂਟ ਕਰਵਾਉਂਦੇ ਹਾਂ, ਮੈਂ ਉਸ ਮੰਤਰੀ ਰਿਹਾ ਉਸ ਡਿਪਾਰਟਮੈਂਟ ਦਾ। ਇਹ ਹੀ ਨਹੀਂ, ਉਹ ਬੱਚਿਆਂ ਨੂੰ ਅਸੀਂ ਆ ਕੇ ਸਨਮਾਨਿਤ ਕਰਦੇ ਹਾਂ, ਦੇਸ਼ ਦੀ ਪਾਰਲੀਮੈਂਟ 'ਚ ਆ ਕੇ ਆਪਣੇ ਭਾਸ਼ਣ ਕਰਦੇ ਨੇ ਸੈਂਟਰਲ ਹਾਲ 'ਚ ਆ ਕੇ। ਫਿਰ ਡਾਕਟਰ ਅੰਬੇਦਕਰ ਦੇ ਪੰਚੋਂ ਪ੍ਰਮੁੱਖ ਸਥਾਨਾਂ ਤੇ, ਜਨਮ ਸਥਲੀ, ਸਿੱਖਿਆ ਸਥਲੀ, ਦੀਕਸ਼ਾ ਸਥਲੀ, ਫਿਰ ਉਹਨਾਂ ਦੀ ਜਿੱਥੇ ਉਹਨਾਂ ਨੇ ਆਪਣਾ ਤਿਆਗ ਕੀਤਾ, ਸਾਰੀ ਜਗ੍ਹਾ ਤੇ, ਨਾਗਪੁਰ, ਮਊ, ਮੁੰਬਈ, ਲੰਡਨ, ਦਿੱਲੀ, ਪੰਜੋਂ ਸਥਾਨਾਂ ਤੇ ਤੀਰਥ ਸਥਾਨ ਬਣਾਇਆ ਤੇ ਨਰਿੰਦਰ ਮੋਦੀ ਸਰਕਾਰ ਨੇ ਬਣਾਇਆ। ਕਾਂਗਰਸੀ ਤੇ ਸੰਵਿਧਾਨ 'ਚ ਵਿਸ਼ਵਾਸ ਹੀ ਨਹੀਂ ਕਰਦੇ, ਪਰਿਵਾਰ 'ਚ ਵਿਸ਼ਵਾਸ ਰੱਖਦੇ।
ਅਨੁਰਾਗ ਜੀ, ਤੁਸੀਂ ਹਿਮਾਚਲ ਤੋਂ
ਉੱਪਰ ਤਰ੍ਹਾਂ ਤਰ੍ਹਾਂ ਦੀ ਰਾਜਨੀਤੀ ਹੋ ਰਹੀ ਹੈ। ਕੱਲ ਵੀ ਰਾਹੁਲ ਗਾਂਧੀ ਨੇ ਇੱਕ ਵੀਡੀਓ ਪਾਈ, ਜਿਹਨੂੰ ਫੈਕਟ ਚੈੱਕ ਏਜੰਸੀ ਨੇ ਗਲਤ ਕਰਾਰ ਦਿੱਤਾ ਕਿ ਫੇਕ ਹੈ, ਟਰੰਪ ਦੀ ਵੀਡੀਓ ਸੀਗੀ। ਅੱਜ ਫਿਰ ਸੰਜੇ ਸਿੰਘ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ।
ਦੇਖੋ, ਜੇ ਪਿਛਲੇ ਲੋਕ ਸਭਾ ਚੁਣਾਵ ਦੇਖੋਗੇ ਤਾਂ ਵੀ ਇਹਨਾਂ ਨੇ ਜਨਤਾ 'ਚ ਭਰਮ ਫੈਲਾਉਣ ਦਾ ਕੰਮ ਕੀਤਾ। ਅੱਜ ਜਿਹੜਾ ਕੰਮ ਦੇਸ਼ ਤੋਂ ਬਾਹਰ ਬੈਠੇ ਦੇਸ਼ ਵਿਰੋਧੀ ਤਾਕਤਾਂ ਕਰਦੇ ਨੇ, ਉਹੋ ਜਿਹੀ ਕੁਝ ਹਰਕਤਾਂ ਦੇਸ਼ ਦੇ ਅੰਦਰ ਬੈਠੇ ਬੰਦੇ ਭਰਮ, ਅਫਵਾਹ ਫੈਲਾਉਣ ਦਾ ਕੰਮ ਕਰਦੇ ਨੇ। ਕੋਈ ਜਾਤੀ ਦੇ ਨਾਮ ਤੇ ਬਣਨਾ ਚਾਹੁੰਦਾ ਹੈ, ਕੋਈ ਖੇਤਰ ਦੇ ਨਾਮ ਤੇ ਬਣਨਾ ਚਾਹੁੰਦਾ ਹੈ, ਕੋਈ ਧਰਮ ਦੇ ਨਾਮ ਤੇ ਬਣਨਾ ਚਾਹੁੰਦਾ ਹੈ। ਸਾਡਾ ਕਨਸਟੀਟਿਊਸ਼ਨ, ਸਾਡਾ ਸੰਵਿਧਾਨ ਇਹ ਅਲਾਉ ਨਹੀਂ ਕਰਦਾ, ਪਰ ਇਹ ਉਹੀ ਨੇਤਾ ਨੇ ਜਿਹੜਾ ਝੂਠ ਫੈਲਾਉਂਦੇ ਨੇ ਤੇ ਬਾਅਦ ਚ ਸੰਵਿਧਾਨ ਦੀ ਦੁਹਾਈ ਦਿੰਦੇ ਨੇ।
ਅਨੁਰਾਗ ਜੀ, ਤੁਸੀਂ ਹਿਮਾਚਲ ਤੋਂ, ਹਿਮਾਚਲ ਦੇ ਵਿੱਚ ਇਸ ਟਾਈਮ ਬਹੁਤ ਮਾੜੀ ਸਥਿਤੀ ਹੈ ਕਿਉਂਕਿ ਹੜ੍ਹਾਂ ਕਾਰਨ ਬਹੁਤ ਵੱਡੇ ਲੈਵਲ ਦੇ ਉੱਤੇ ਜਿਹੜਾ ਉੱਥੇ ਨੁਕਸਾਨ ਹੋਇਆ ਹੈ। ਤਾਂ ਇਸ ਮਾਮਲੇ ਦੇ ਉੱਤੇ ਕੰਗਣਾ ਰਣੌਤ ਦਾ ਇੱਕ ਬਿਆਨ ਵੀ ਆਇਆ ਸੀਗਾ, ਜੇ ਮੈਂ ਐਮਪੀ, ਆਪਣਾ ਮੰਤਰੀ ਹੁੰਦੀ ਤਾਂ ਮੈਂ ਸ਼ਾਇਦ ਬਹੁਤ ਕੁਝ ਕਰ ਸਕਦੀ ਸੀਗੀ, ਪਰ ਮੈਂ ਐਮਪੀ ਹੁੰਦਿਆਂ ਕੁਝ ਕਰ ਨਹੀਂ ਸਕਦੀ। ਤੁਸੀਂ ਮੰਤਰੀ ਰਹੇ ਹੋ, ਹੁਣ ਐਮਪੀ ਹੋ, ਤੁਹਾਨੂੰ ਲੱਗਦਾ ਹੈ ਵੀ ਮੰਤਰੀ ਹੋਣਾ ਬਹੁਤ ਜ਼ਰੂਰੀ ਹੈ?
ਮੈਂ ਆਪਣੀ ਗੱਲ ਕਰ ਸਕਦਾ ਕਿਉਂਕਿ ਹਰ ਕਿਸੇ ਨੂੰ ਆਪਣੀ ਗੱਲ ਕਹਿਣ ਦਾ ਲੋਕਤੰਤਰ 'ਚ ਹੱਕ ਹੈ। ਜਦੋਂ ਤੁਸੀਂ ਆਪਣਾ ਸਵਾਲ ਪੁੱਛਿਆ, ਮੈਂ ਇੱਕ ਸਾਂਸਦ ਹੋਣ ਦੇ ਨਾਤੇ ਜਿਹੜਾ ਮੇਰਾ ਆਪਣਾ ਸੰਸਦੀय ਖੇਤਰ ਹੈ, ਉੱਥੇ ਧਰਮਪੁਰ ਇੱਕ ਜਗ੍ਹਾ ਹੈ, ਵਿਧਾਨ ਸਭਾ ਹੈ, ਉੱਥੇ 22 ਲੋਕਾਂ ਦੇ ਘਰ ਇੱਕ ਜਗ੍ਹਾ ਚਲੇ ਗਏ, ਪੰਜ ਇੱਕ ਜਗ੍ਹਾ ਚਲੇ ਗਏ। ਮੈਂ ਦੋਨੋਂ ਜਗ੍ਹਾ ਗਿਆ, ਰਾਸ਼ਨ ਵੀ ਦਿੱਤਾ ਹੈ, ਬਰਤਨ ਵੀ ਦਿੱਤੇ ਨੇ, ਗੱਦੇ ਵੀ ਦਿੱਤੇ, ਤਰਪਾਲਾਂ ਵੀ ਦਿੱਤੀਆਂ ਨੇ। ਹੁਣ ਪੱਕਾ ਮਕਾਨ ਬਣਾਉਣ ਲਈ ਮਦਦ ਵੀ ਅਸੀਂ ਕਰ ਰਹੇ ਹਾਂ, ਪਹਿਲੀ ਗੱਲ। ਦੂਸਰੀ ਗੱਲ, ਜਿੱਥੇ ਮੰਡੀ ਲੋਕ ਸਭਾ ਖੇਤਰ ਹੈ, ਜਿੱਥੇ ਸਿਰਾਜ ਤੇ ਨਾਚਨ ਵਿਧਾਨ ਸਭਾ ਖੇਤਰ 'ਚ ਕਾਫੀ ਨੁਕਸਾਨ ਹੋਇਆ, ਮੈਂ ਉੱਥੇ ਵੀ ਗਿਆ। ਉੱਥੇ 1000 ਬੱਚਿਆਂ ਨੂੰ ਬੈਗ, ਜਿਹਦੇ 'ਚ ਪੈਨਸਲਾਂ, ਪੈਨ, ਰਬੜ, ਸ਼ਾਰਪਨਰ, ਬਿਸਕਿਟ, ਕਾਪੀ ਸਭ ਕੁਝ ਡਾਲ ਕੇ ਦਿੱਤਾ 1000 ਬੱਚਿਆਂ ਨੂੰ ਜਿਹਨਾਂ ਨੂੰ ਨੁਕਸਾਨ ਹੋਇਆ। ਫਿਰ ਲਗਭਗ ਰਾਸ਼ਨ ਹਰ ਪਰਿਵਾਰ ਨੂੰ, ਅਨਾਜ ਬਣਾਉਣ ਦਾ ਸਮਾਨ ਹਰ ਪਰਿਵਾਰ ਨੂੰ, ਉੱਥੇ ਲਗਭਗ 1000 ਤਰਪਾਲ ਉਸ ਖੇਤਰ ਲਈ। ਫਿਰ ਮੈਂ ਇੱਕ ਸੰਸਥਾ ਜਿਹੜੇ ਮੇਰੇ ਖੇਤਰ 'ਚ ਚਲਾਉਂਦੀ ਹੈ, ਸੰਸਦ ਮੋਬਾਈਲ ਸਵਾਸਥ ਸੇਵਾ, ਉਹ ਅਸੀਂ 3-4 ਮੋਬਾਈਲ ਮੈਡੀਕਲ ਯੂਨਿਟ ਲਗਾਤਾਰ ਉਸ ਖੇਤਰ 'ਚ ਖੜ੍ਹੇ ਰੱਖੇ। 2000 ਲੋਕਾਂ ਦਾ ਮੁਫਤ 'ਚ ਮੈਡੀਕਲ ਜਾਂਚ, ਉਪਚਾਰ, ਦਵਾਈਆਂ ਦੇਣ ਦਾ ਕੰਮ ਕੀਤਾ। 2000 ਬੇਟੀਆਂ ਤੇ ਭੈਣਾਂ ਨੂੰ ਅਸੀਂ ਸੈਨੀਟਰੀ ਪੈਡ ਤੇ ਨੈਪਕਿਨ ਦੇਣ ਦੇ ਕੰਮ ਕੀਤੇ। ਇਹ ਸਾਰੇ ਕੰਮ ਕੀਤੇ।
ਤਾਂ ਕੋਈ ਪੈਕੇਜ ਜਿਹੜਾ ਕੋਈ ਕੇਂਦਰ ਸਰਕਾਰ ਦਾ
ਮੈਂ ਜਿਹੜਾ ਐਮਪੀ ਹੋਵੇ ਜਾਂ ਨਾ ਹੋਵੇ ਤਾਂ ਵੀ ਇਹ ਕਰਕੇ ਦਿੱਤਾ। ਪਹਿਲੀ ਗੱਲ ਹੈ, ਜਿੱਥੇ ਤੱਕ ਰਾਜ ਦੀ ਸਰਕਾਰ ਹੈ, ਰਾਜ ਦੀ ਸਰਕਾਰ 2500 ਰੁਪਏ ਦੁਕਾਨਦਾਰ ਨੂੰ ਦੇ ਰਹੀ ਹੈ ਫੌਰੀ ਰਾਹਤ ਦੇ ਰੂਪ 'ਚ, ਘਰ ਵਾਲੇ ਨੂੰ 10,000 ਰੁਪਏ ਫੌਰੀ ਰਾਹਤ ਦੇ ਰਹੀ ਹੈ। ਇਹਦੇ 'ਚ ਕੁਝ ਹੋ ਸਕਦਾ ਹੈ? ਮਲਬਾ ਵੀ ਬਾਹਰ ਕੱਢਣ ਲਈ ਅੱਜ ਕੱਲ੍ਹ 50-60 ਹਜ਼ਾਰ ਰੁਪਏ ਤੋਂ ਲੱਖ ਰੁਪਏ ਲੱਗ ਜਾਂਦਾ। ਮਜ਼ਾਕ ਬਣਾਤਾ ਹੈ ਰਾਜ ਦੀ, ਹਿਮਾਚਲ ਦੀ ਸਰਕਾਰ ਨੇ। ਕੇਂਦਰ ਸਰਕਾਰ ਵੱਲੋਂ ਹੈਲੀਕਾਪਟਰ ਵੀ ਦਿੱਤਾ, ਐਨਡੀਆਰਐਫ ਦੀ ਟੀਮਾਂ ਵੀ ਦਿੱਤੀਆਂ। ਕੇਂਦਰ ਦੀ ਟੀਮ ਉਦੋਂ ਆਉਂਦੀ ਹੈ ਜਦੋਂ ਪ੍ਰਦੇਸ਼ ਦੀ ਸਰਕਾਰ ਇੱਕ ਆਪਣਾ ਆਂਕਲਨ ਕਰ ਲੈਂਦੀ ਹੈ ਕਿੰਨਾ ਨੁਕਸਾਨ ਹੋਇਆ, ਫਿਰ ਕੇਂਦਰ ਦੀ ਟੀਮ ਆ ਕੇ ਉਹਦਾ ਵਿਜ਼ਿਟ ਕਰਦੀ ਹੈ, ਫਿਰ ਆਪਣਾ ਪੈਸੇ ਦਿੰਦੀ ਹੈ। ਪਿਛਲੀ ਵਾਰ ਜਦੋਂ ਬਾੜ੍ਹ ਆਈ, ਆਪਦਾ ਆਈ, ਉਦੋਂ ਵੀ ਭਾਰਤ ਸਰਕਾਰ ਨੇ ਹਜ਼ਾਰੋਂ ਕਰੋੜ ਰੁਪਏ ਦਿੱਤੇ, ਹਜ਼ਾਰੋਂ ਮਕਾਨ ਦਿੱਤੇ। ਹੁਣ ਵੀ ਭਾਰਤ ਸਰਕਾਰ ਨੇ 2006 ਕਰੋੜ ਰੁਪਏ ਦਿੱਤਾ ਹੈ। ਰਾਜ ਦੀ ਸਰਕਾਰ ਨੂੰ ਆਪਣਾ 25% ਪੈਸਾ ਉਹਦੇ 'ਚ ਪਾਉਣਾ ਹੈ। ਰਾਜ ਸਰਕਾਰ ਨੇ ਕਿਹੜੇ ਕਿਹੜੇ ਪ੍ਰੋਜੈਕਟ 'ਚ ਪੈਸਾ ਖਰਚ ਕਰਨਾ, ਉਹ ਡਿਟੇਲ ਕੇਂਦਰ ਨੂੰ ਦੇਣੀ ਹੈ। ਕੇਂਦਰ ਵੱਲੋਂ ਕੋਈ ਕਮੀ ਨਹੀਂ ਹੈ, ਨਾ ਹੈ ਨਾ ਅੱਗੇ ਹੋਈ।
ਅੱਛਾ ਅਰੋੜਾ ਜੀ, ਜਿਸ ਤਰ੍ਹਾਂ ਪੰਜਾਬ ਸਰਕਾਰ ਨੇ ਬੇਅਦਬੀ ਉੱਤੇ ਬਿੱਲ ਲੈ ਕੇ ਆਏ ਨੇ, ਬੇਅਦਬੀ ਜਿਹੜੇ ਹੁੰਦੇ ਉਹਨਾਂ ਦੇ ਬਿੱਲ ਲੈ ਕੇ ਆਏ ਨੇ ਤੇ 6 ਮਹੀਨਾ ਟਾਈਮ ਦੇ ਦਿੱਤਾ, ਉਹਨਾਂ ਨੇ ਕਮੇਟੀ ਬਣਾਤੀ, ਤੁਸੀਂ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਹੈ। ਕਮੇਟੀ ਦੀ ਰਿਪੋਰਟ ਆਉਣ ਦਿਓ।
ਨਹੀਂ, ਤੁਸੀਂ ਜਿਹੜੇ ਸਾਰੇ ਸਾਰੀ ਪਾਰਟੀ ਦੀ ਮੀਟਿੰਗ।
ਕਮੇਟੀ ਦੀ ਰਿਪੋਰਟ ਆਉਣ ਦਿਓ। ਕਮੇਟੀ ਦੀ ਰਿਪੋਰਟ ਆਉਣ ਦਿਓ, ਕਮੇਟੀ ਬਣਾਈ ਹੈ ਨਾ।
ਇੱਕ ਸਵਾਲ ਸੀਗਾ ਕਿ ਤੁਸੀਂ ਅੱਜ ਏਮਸ ਜਾ ਕੇ ਆਏ ਹੋ, ਏਮਸ ਦੇ ਵਿੱਚ ਸਭ ਤੋਂ ਵੱਡੀ ਪ੍ਰੋਬਲਮ ਹੈ ਪੈਂਡੈਂਸੀ ਦੀ, ਕਿਉਂਕਿ ਡਾਕਟਰ ਬਹੁਤ ਵੱਡੇ ਲੈਵਲ ਤੇ ਘਾਟ ਹੈ, ਜਿਸ ਕਾਰਨ ਕਰਕੇ ਹਜ਼ਾਰ ਹਜ਼ਾਰ ਤੋਂ ਵੱਧ ਜਿਹੜਾ ਪੇਸ਼ੈਂਟ ਜਿਹੜਾ ਲਾਈਨ 'ਚ ਲੱਗਿਆ ਹੋਇਆ ਹੈ ਕਿ ਸਾਡੀ ਵਾਰੀ ਆਊਗੀ ਤਾਂ ਅਸੀਂ ਆਪਰੇਸ਼ਨ ਕਰਾਵਾਂਗੇ। ਤਾਂ ਇਹ ਕਾਫੀ ਵੱਡੀ ਜਿਹੜੀ ਸਮੱਸਿਆ ਹੈ, ਤਾਂ ਇਹਨੂੰ ਕਿਵੇਂ ਹੱਲ ਕੀਤਾ?
ਦੇਖੋ, ਇੱਕ ਗੱਲ ਬੜੀ ਵੱਡਾ ਸਕਸੈਸ, ਜਿਹੜੀ ਸਫਲਤਾ ਏਮਸ ਬਠਿੰਡਾ ਦੀ ਹੈ। ਇਸ ਇਲਾਕੇ ਨੂੰ ਇਹਦੇ ਲਈ ਚੁਣਿਆ ਗਿਆ ਕਿ ਇਸ ਇਲਾਕੇ 'ਚ ਕੈਂਸਰ ਦੇ ਬੜੇ ਕੇਸ, ਤੁਹਾਨੂੰ ਪਤਾ ਮਾਲਵਾ ਰੀਜਨ 'ਚ ਬਹੁਤ ਆਉਂਦੇ ਹੈ ਤੇ ਬਾਕੀ ਲੋਕਾਂ ਨੂੰ ਚੰਡੀਗੜ੍ਹ ਜਾਣਾ ਪੈਂਦਾ ਹੈ ਇਲਾਜ ਕਰਾਉਣ ਲਈ, ਪੀਜੀਆਈ ਵਗੈਰਾ 'ਚ। ਸਾਡਾ ਫੋਕਸ ਇਹ ਸੀਗਾ ਕਿ ਇੱਥੇ ਵੱਡੀ ਫੈਸਿਲਿਟੀ ਬਣੇ। ਕਿਸੇ ਵੀ ਇਸ ਤਰ੍ਹਾਂ ਦਾ ਇੰਸਟੀਚਿਊਟ, ਪ੍ਰਾਈਵੇਟ ਹੋਵੇ, ਸਰਕਾਰੀ ਹੋਵੇ, ਉਹਨੂੰ ਘੱਟ ਤੋਂ ਘੱਟ 10 ਸਾਲ ਦਾ ਟਾਈਮ ਉਸ ਲੈਵਲ ਤੇ ਪਹੁੰਚਣ ਲਈ ਚਾਹੀਦਾ ਹੁੰਦਾ ਹੈ। ਜਦੋਂ ਤੁਸੀਂ ਚੰਗੀ ਫੈਕਲਟੀ ਟੀਚਰਸ ਦੀ ਪੜ੍ਹਾਉਣ ਦੀ ਲੈ ਕੇ ਆਣੀ ਹੈ, ਡਾਕਟਰਸ ਆਪਰੇਸ਼ਨ ਕਰਨ ਲਈ ਲੈ ਕੇ ਆਣੇ ਹੈ। ਅੱਜ ਤੋਂ ਪਹਿਲੇ, 2014 ਤੋਂ ਪਹਿਲੇ ਦੇਸ਼ 'ਚ ਕੇਵਲ 7 ਏਮਸ ਹਸਪਤਾਲ ਸੀ।
60 ਸਾਲ ਕਾਂਗਰਸ ਨੇ ਰਾਜ ਕੀਤਾ। ਕਾਂਗਰਸ ਨੇ ਕੇਵਲ ਦੋ ਏਮਸ ਹਸਪਤਾਲ ਖੋਲੇ, ਪੰਜ ਅਟਲ ਬਿਹਾਰੀ ਵਾਜਪੇਈ ਜੀ ਨੇ ਖੋਲੇ ਸੀ। ਸੱਤਾਂ ਚੋਂ ਪੰਜ ਅਟਲ ਬਿਹਾਰੀ ਵਾਜਪੇਈ ਜੀ ਭਾਜਪਾ ਨੇ, ਦੋ ਕਾਂਗਰਸ ਨੇ। ਹੁਣ ਜਿਹੜੇ ਅਗਲੇ 16 ਖੋਲੇ, ਭਾਰਤੀ ਜਨਤਾ ਪਾਰਟੀ, ਮੋਦੀ ਸਰਕਾਰ ਨੇ ਖੋਲੇ। ਯਾਨੀ ਕਿ 23 ਚੋਂ 21 ਭਾਰਤੀ ਜਨਤਾ ਪਾਰਟੀ ਦੀ ਦੇਣ ਹੈ। ਪੈਸੇ ਦੀ ਕੋਈ ਕਮੀ ਨਹੀਂ, ਸੰਸਾਧਨ ਦੀ ਕੋਈ ਕਮੀ ਨਹੀਂ ਹੈ। ਲੇਕਿਨ ਦੁੱਖ ਇਸ ਗੱਲ ਦਾ ਜਿਹੜਾ ਤੁਹਾਡੇ ਚੋਂ ਕਿਸੇ ਨੇ ਨਹੀਂ ਪੁੱਛਿਆ, ਤੇ ਮੈਂ ਚਾਹੁੰਦਾ ਇਸ ਸਰਕਾਰ ਨੂੰ ਜ਼ਰੂਰ ਪੁੱਛੋ, ਆਮ ਆਦਮੀ ਪਾਰਟੀ ਸਰਕਾਰ ਨੂੰ, ਕਮਰਸ਼ੀਅਲ ਬਿਜਲੀ ਦਾ ਰੇਟ ਚਾਰਜ ਕਰਦੇ ਏਮਸ ਲਈ। ਉਹ ਕੋਈ ਫੈਕਟਰੀ ਨਹੀਂ ਚਲਾ ਰਿਹਾ ਕੋਈ ਆਦਮੀ ਉੱਥੇ। ਜਨਤਾ ਦੀ ਸੇਵਾ ਕਰਨ ਲਈ ਇੱਕ ਵੱਡੀ ਸੁਵਿਧਾ ਦਿੱਤੀ ਹੈ। ਕਿੱਦਾਂ ਇੱਕ ਰਾਜ ਦੀ ਸਰਕਾਰ ਕਮਰਸ਼ੀਅਲ ਰੇਟ ਚਾਰਜ ਕਰ ਸਕਦੀ ਹੈ ਏਮਸ ਹਸਪਤਾਲ ਤੋਂ, ਜਿਹੜੀ ਲੋਕਾਂ ਦੀ ਭਲਾਈ ਲਈ ਉੱਥੇ ਹੈ? ਮੇਰਾ ਭਗਵੰਤ ਮਾਨ ਜੀ ਨੂੰ ਅਨੁਰੋਧ ਹੈ, ਬੇਨਤੀ ਹੈ ਕਿ ਰੇਟ ਚੇਂਜ ਕਰਨ। ਏਮਸ ਇੱਕ ਬੜੀ ਵੱਡੀ ਸੁਵਿਧਾ ਹੈ। ਜੇ ਤੁਸੀਂ ਸਾਰੇ ਪੈਸੇ ਬਿਜਲੀ ਦੇ ਬਿੱਲਾਂ 'ਚ ਹੀ ਉਹਨਾਂ ਤੋਂ ਲੈ ਲੈਣੇ, ਤਾਂ ਸੁਵਿਧਾ ਕੀ ਦੇਣੀ ਉਹਨਾਂ ਨੇ?
अच्छा लोकसभा का सत्र शुरू होने वाला है, तो प्रमोद तिवारी, जो कांग्रेस के सांसद है, वो कह रहे हैं प्रधानमंत्री 23 से 26 जुलाई तक ब्रिटेन में रहेंगे, तो सत्र बुलाए गया जब सांसदों की बात ही नहीं सुनी, तो जब बुलाना था जब प्रधानमंत्री खुद लोकसभा में।
मैं दो बातें बड़ा स्पष्ट करूंगा। पार्लियामेंट का मानसून सत्र 21 जुलाई से 21 अगस्त तक चलेगा। अगर आप पुराने निकाल कर देखेंगे तो 15 अगस्त से पहले जनरली सेशन ख़त्म हो जाता है। हमने फिर भी 21 अगस्त तक रखा है ताकि ज़्यादा से ज़्यादा चर्चा हो, बिल पास हो, जनता से जुड़े मुद्दों को उठाया जा सके, राष्ट्रहित के मुद्दों को भी उठाया जा सके। जब भी प्रधानमंत्री जी से जुड़ा हुआ कोई भी सवाल पार्लियामेंट में आता है, प्रधानमंत्री जी पार्लियामेंट के सदन में होते हैं। दूसरा, जब तक सेशन चलता है, इनमें से पता नहीं कितने एमपी हाउस में होते होंगे। प्रधानमंत्री जी सुबह से लेके सदन पूरा उठने तक पार्लियामेंट हाउस में होते हैं। और मैं 5 साल केंद्र का मंत्री रहा हूँ। जो हमारी छोटी बैठक होती है, उस समय कुछ मंत्रियों की, सात आठ की प्रधानमंत्री, मैं उसका सदस्य रहा हूँ। मैंने प्रधानमंत्री जी को सुबह 10:15, 10:30 बजे से लेकर रात तक सदन में ही बैठे देखा है, पार्लियामेंट का जो कैंपस जहाँ उनका ऑफिस है। और जब पार्लियामेंट में उनकी आवश्यकता होती है तो पार्लियामेंट में प्राइम मिनिस्टर होते हैं। देश की बड़ी जिम्मेदारी प्रधानमंत्री जी पर है। अगर किसी महत्वपूर्ण बैठक के लिए प्रधानमंत्री जी को विदेश जाना पड़ता है तो देश हित में है और आप जान जाएंगे कि किस कारण से वहां पे जा रहे हैं।
ਅਨੁਰਾਗ ਜੀ, ਜੇ ਗੱਲ ਕਰੀਏ, ਤੁਸੀਂ ਏਮਸ ਦੀ ਗੱਲ ਕੀਤੀ ਹੈਗੀ ਆ, ਉੱਥੇ ਦਵਾਈਆਂ ਨੂੰ ਲੈ ਕੇ ਬਹੁਤ ਵੱਡੀ ਲੁੱਟ ਹੋ ਰਹੀ ਹੈਗੀ ਹੈ। ਕੋਈ ਸੈਂਟਰ ਗਵਰਨਮੈਂਟ ਹਜੇ ਤੱਕ ਪ੍ਰੋਪਰ ਪਾਲਿਸੀ ਨਹੀਂ ਲੈ ਕੇ ਆਈ।
मैं आपको इसमें दो बातें बता, जन औषधि केंद्र भी और जो हमारा अमृत वहाँ पे फार्मेसी है, वो भी वहाँ पे, उसके दाम बाकी मार्केट से कम है। जन औषधि के तो लगभग 80
ਉੱਥੇ ਦਵਾਈਆਂ
उसमें लगभग 80% रेट कम है, जहाँ तक जन औषधि की बात है। जहाँ तक अमृत फार्मेसी की बात है, जो आपने विषय उठाया, ये मैं खुद आज गया, मैं मीटिंग के बाद पूरा टूर करने गया। मैं जो लोग लाइन में खड़े थे, उनसे मिला मैं, मैंने उनकी जानकारी ली। उन्होंने कहा कुछ दवाइयाँ हमें यहाँ मिलती है, कुछ की यहाँ पे उपलब्धता नहीं रहती। और मैंने उनको विश्वास दिलाया कि जब मैं दिल्ली जा रहा हूँ तो मैं इस विषय को उठाऊंगा ताकि आपको कहीं बाहर ना भागना पड़े, आपको दवाइयाँ यहाँ पे मिले। आज मैं आपके बीच में ये भी कह के thank you.
sir,
ਠੀਕ ਹੈ ਜੀ, thank you.